ਲਈ ਹੈ ਜਦੋਂ ਅਸੀਂ ਅੱਤ ਚੁੱਕ ਲੈਨੇ ਆ ਕਦੀ ਕਦੀ।
Sometimes we go, Yeah, we go away from the limit.
ਪਾਪਾਂ ਵਾਲੀ ਅੱਤ ਹੀ ਫੜ ਲੈਨੇ ਆ। ਪਰਮੇਸ਼ਰ ਸਾਨੂੰ ਬਹੁਤ ਚਿਰ ਮਾਫ ਕਰਦਾ ਰਹਿੰਦਾ ਹੈ।
Yeah, God save us. Always try to save us, to save us, to save us. But we go against the limit of that sin.
ਪਰ ਜਦੋਂ ਅਸੀਂ ਲਿਮਟ ਤੋਂ ਉੱਪਰ ਉੱਠ ਜਾਂਦੇ ਨਾ, ਮਾਪੇ ਨੂੰ ਵੀ ਘਰੋਂ ਕੱਢ ਦਿੰਨੇ ਆ,
But when we cross our limit, and we throw out our parents out of the home, and we kick our parents,
ਮਾਪੇ ਨੂੰ ਵੀ ਠੇਡੇ ਮਾਰਦੇ ਆ, ਤੇ ਰੱਬ ਦੇ ਪਿਆਰਿਆਂ ਨੂੰ ਵੀ ਠੇਡੇ ਮਾਰਦੇ ਆ ਤੇ ਟਿਚਰਾਂ ਕਰਦੇ ਆ,
and also we kick the sons and daughters of God.
ਫੇਰ ਪਰਮੇਸ਼ਰ ਕ੍ਰੋਧਵਾਨ ਹੋ ਜਾਂਦਾ ਆ।
Then the Lord will get anger on us.
ਫੇਰ ਪਰਮੇਸ਼ਰ ਤੁਹਾਨੂੰ ਕਿਸੇ ਤਰ੍ਹਾਂ ਵੀ ਭਲਾ ਨਹੀਂ ਤੁਹਾਡਾ ਹੁੰਦਾ ਫਿਰ ਕਿਤੇ ਵੀ, ਕਿਤਿਓਂ ਵੀ ਨਹੀਂ ਭਲਾ ਹੁੰਦਾ।
That God will never ever get blessed you.
ਉੱਥੇ ਫਿਰ ਪਰਮੇਸ਼ਰ ਕਹਿੰਦਾ, ਤੁਸੀਂ ਚੰਗੇ ਹੋ ਹੀ ਨਹੀਂ ਸਕੋਗੇ।
Oh, on that place God said that, yeah, that you will never ever get healed.
ਚੰਗੇ ਹੋਣ ਦੀ ਬਜਾਏ ਯਹੋਵਾ ਤੁਹਾਨੂੰ ਸ਼ਦਾ, ਅੰਨ੍ਹਪੁਣੇ ਅਤੇ ਮਨ ਦੀ ਘਬਰਾਹਟ ਨਾਲ ਮਾਰੇਗਾ।
Yeah, in spite of that, the Lord will afflict you with madness, blindness, and confusion of mind.
ਇਹ ਹਾਲ ਹੋਊਗਾ ਜੇ ਅਸੀਂ ਪਰਮੇਸ਼ਰ ਦੇ ਅਨਮੋੜ ਹੋ ਕੇ, ਆਪਣੇ ਮਾਪਿਆਂ ਨੂੰ ਤਿਆਗ ਕੇ, ਘਰੋਂ ਕੱਢ ਕੇ ਤੇ ਰੁਲਦੇ ਸਿੱਟ ਕੇ ਆਪਣੀਆਂ ਐਸ਼ਾਂ ਕਰੋਗੇ। ਦੂਸਰੀ ਚੀਜ਼, ਆਪਣੇ ਮਾਪੇ ਨਾਲ ਝਗੜੋਗੇ। ਤੀਸਰੀ ਚੀਜ਼, ਆਪਣੇ ਵਿੱਚ ਪਤੀ ਪਤਨੀ ਦੇ ਝਗੜੇ ਚੱਲਣਗੇ, ਲੜਾਈਆਂ ਤੇ ਫਸਾਦ। ਆਪਣੀ ਕੋਈ ਪਤਨੀ ਨੂੰ ਕੁੱਟੂ, ਕੋਈ ਪਤਨੀ ਪਤੀ ਨੂੰ ਕੁੱਟੂਗੀ। ਕੁੱਟ ਮਾਰ ਫਸਾਦ ਕਰ ਕਰਕੇ ਇੱਕ ਦੂਜੇ ਦੇ ਕਬਜ਼ੇ ਕਰਨਗੇ। ਫਿਰ ਇੱਕ ਦੂਜੇ ਨੂੰ ਮਰਵਾ ਵੀ ਦੇਣਗੇ, ਇੱਥੋਂ ਤੱਕ ਅੰਨ੍ਹੇ ਹੋ ਜਾਣਗੇ ਤੇ ਇੱਕ ਦੂਜੇ ਦੇ ਉੱਤੇ ਮੁਕੱਦਮੇ ਚਲਾਉਣਗੇ। ਇਹ ਹਾਲ ਜਦੋਂ ਤੁਹਾਡਾ ਹੋ ਗਿਆ, ਫਿਰ ਪਰਮੇਸ਼ਰ ਕਹਿੰਦਾ, ਤੁਸੀਂ ਏਡੇ ਬੇਮੁਖ ਹੋ ਗਏ ਆ ਕਿ ਹੁਣ ਮੈਂ ਤੁਹਾਡੇ ਵੱਲ ਨਾ ਅੱਖਾਂ ਖੋਲ੍ਹਣੀਆਂ ਤੇ ਨਾ ਪਾਠ ਪੂਜਾ ਕਰੋ ਜਿੰਨੇ ਮਰਜ਼ੀ, ਮੇਰੇ ਤੱਕ ਕੋਈ ਨਹੀਂ ਪਹੁੰਚਦਾ। ਕਿਉਂ? ਪਰਮੇਸ਼ਰ ਨੂੰ ਤਾਂ ਪਰਮੇਸ਼ਰ ਵਾਲਾ ਸੁਭਾਅ ਚਾਹੀਦਾ ਆ।
Yes.
Hallelujah.
Hallelujah.
ਬੋਲੋ।
God said that if you are not following me, then whatever you want to do, you do.
But I will not bless you anymore, because God needs their nature to be there in us. But if we are not following nature of God, we will definitely get curses of all types that is written here in the Bible.
ਕਿਉਂਕਿ ਇੰਨਾ ਸ਼ਦਾਪੁਣਾ ਤੁਹਾਨੂੰ ਹੋ ਜਾਊਗਾ, ਤੁਹਾਨੂੰ ਅਕਲ ਦੀ ਕੋਈ ਗੱਲ ਹੀ ਨਹੀਂ ਕਰਨੀ ਆਊਗੀ, ਇਦਾਂ ਦਿਮਾਗ ਹੋ ਜੂ ਤੁਹਾਡਾ ਖਤਮ।
Because too much madness come in us if we will not follow the Lord.
ਤੇ ਐਸੇ ਲੋਕਾਂ ਦੇ ਅੰਦਰ ਘਬਰਾਹਟ।
And in such people there will be fainting, there will be ਘਬਰਾਹਟ, and what else?
ਘਬਰਾਹਟ ਨਾਲ ਮਾਰੇਗਾ।
Yeah, and In such people there will be faintness or syncope.
ਦੇਖੋ। ਕਲੀਸਿਆ ਜੀ, ਕਿੰਨੇ ਪਾਗਲਖਾਨੇ ਭਰੇ ਪਏ ਆ, ਪਾਗਲਖਾਨੇ।
Yes, see, brothers and sisters, that all psychiatric hospitals are fully filled.
ਕਿੰਨੇ ਲੋਕ ਡਿਪਰੈਸ਼ਨ ਦੇ ਵਿੱਚ ਆ ਕੇ ਆਪਣੇ ਆਪ ਨੂੰ ਖਤਮ ਕਰਦੇ ਆ।
Yeah, many people come in depression and they get killed themselves.
ਕਿੰਨੇ ਲੋਕ ਜਿਹੜੇ ਆ, ਉਹਨਾਂ ਦੀ ਉਹ ਹਾਲਤ ਆ ਕਿ ਉਹ ਇੰਜੀਨੀਅਰ ਸੀ। ਅਮਰੀਕਾ ਦੇ ਵਿੱਚ ਇੱਕ ਜਗ੍ਹਾ ਤੇ ਮੈਂ ਆਪਣੀ ਛੋਟੀ ਉਮਰ ਵਿੱਚ, ਆਪਣੀ ਸਮਝ ਲਓ ਜਵਾਨੀ ਦੇ ਵਿੱਚ, ਮੇਰਾ ਚੇਚਾ ਹੁੰਦਾ ਸੀ ਕਿ ਇੱਥੇ ਵੀ ਜਦੋਂ ਬਚਪਨ ਚ ਸੀ, ਇੰਗਲੈਂਡ ਵੀ, ਅਮਰੀਕਾ 'ਚ ਵੀ ਕਾਫੀ ਦੇਰ ਰਹੇ ਆ ਉੱਥੇ ਵੀ, ਤੇ ਮੇਰਾ ਸੁਭਾਅ ਸੀ ਬਚਪਨ ਤੋਂ ਦੁਖੀਆਂ ਦੇ ਕੋਲ ਜਾਣਾ, ਜਿਹੜੇ ਹੱਦ ਤੋਂ ਪਰੇ ਦੁਖੀ ਆ ਉਹਨਾਂ ਦੀ ਸੇਵਾ ਕਰਨੀ ਹਸਪੀਟਲ ਜਾ ਕੇ, ਜਾਂ ਬਹੁਤ ਬਜ਼ੁਰਗਾਂ ਦੀ, ਜਿਹੜੇ ਜਿਹੜੇ ਬਜ਼ੁਰਗਾਂ ਦੇ ਇੰਨੇ ਮਤਲਬ ਕਿ ਹਸਪੀਟਲ ਦੇ ਵਿੱਚ ਉਹਨਾਂ ਨੂੰ ਆਪਣਾ ਆਪ ਸਾਂਭਣ ਦਾ ਵੀ ਨਹੀਂ ਪਤਾ, ਪਰ ਉਹਨਾਂ ਦੀ ਜਦੋਂ ਹਾਲਤ ਤੁਸੀਂ ਦੇਖੋ। ਇੱਕ ਵਾਰੀ ਅਮਰੀਕਾ ਦੀ ਗੱਲ ਆ, ਉੱਥੇ ਮੈਂ ਆਪਣਾ ਕਾਫੀ ਕੁਝ ਫਾਰਮ ਵਗੈਰਾ ਭਰੇ ਕਿ ਕਿਹੜੀ ਜਗ੍ਹਾ ਤੇ ਜਾ ਸਕਦੇ ਆ, ਕਾਫੀ ਕੰਡੀਸ਼ਨਾਂ ਲੱਗੀਆਂ ਹੁੰਦੀਆਂ ਆ ਕਿ ਬੰਦਾ ਸਹਿ ਵੀ ਸਕਦਾ ਹੈ। ਤੇ ਜਦੋਂ ਮੈਂ ਉੱਥੇ ਗਈ ਤੇ ਉੱਥੇ ਮੇਰੇ ਜਾਂਦੀ ਨੂੰ ਮੈਨੂੰ ਭੁੱਲਦਾ ਨਹੀਂ, ਇੱਕ 35 ਸਾਲ ਦਾ ਮੁੰਡਾ ਆ, 35 ਸਾਲ ਉਹਦੀ ਉਮਰ ਹੋਈ ਆ, ਤੇ ਉਹ ਮੇਰੇ ਮੋਹਰੇ, ਉਹਦਾ ਕੱਦ ਬਿਲਕੁਲ ਜਿੱਦਾਂ ਬੌਨੇ ਹੁੰਦੇ ਆ, ਐਡਾ ਕੱਦ ਸੀ ਉਹਦਾ, ਮੈਨੂੰ ਐਨ ਪੂਰਾ ਯਾਦ। ਤੇ ਉਹ ਭੁੱਖਾ ਸੀਗਾ ਤੇ ਉਹਦੇ ਮਸ਼ੀਨ ਲੱਗੀ ਸੀਗੀ। ਮਸ਼ੀਨ ਲੱਗੀ ਸੀਗੀ ਇੱਥੇ ਛਾਤੀ ਦੇ ਉੱਤੇ। ਤੇ ਉਹਦੇ ਕੈਮਰਾ ਮੋਹਰੇ ਲੱਗਾ ਸੀਗਾ। ਉਹ ਮਸ਼ੀਨ ਦੱਸਦੀ ਸੀ ਵੀ ਅੰਦਰੋਂ ਇਹ ਕੀ ਮੰਗਦਾ ਆ ਹੁਣ ਖਾਣ ਨੂੰ। ਤੇ ਉਹਨੂੰ ਫੂਡ ਜਿਹੜਾ ਦਿੱਤਾ ਜਾਂਦਾ ਸੀ ਨਾਲੀ ਦੇ ਨਾਲ ਉਹਦੇ ਅੰਦਰ, ਲਿਕੁਇਡ।
Oh my God.
ਤੇ ਉਹ ਅੜਾਟ ਜਿਹਦਾ ਪਾ ਰਿਹਾ ਸੀ, ਉਹ ਇਦਾਂ ਕਰ ਰਿਹਾ ਸੀਗਾ, ਮੈਨੂੰ ਐਨ ਯਾਦ ਆ, ਉਹ ਕਰਦਾ ਆ ਆ ਆ ਪੈਂਦੀ ਸੱਟੇ ਮੇਰੇ ਮੋਹਰੇ ਉਹ ਲੱਗਾ ਮੱਥੇ ਮੇਰੇ।
ਓ। ਓਕੇ।
ਮੈਂ ਨਾ ਉਹਨੂੰ ਦੇਖ ਕੇ ਤੇ ਬੇਹੋਸ਼ ਹੋ ਗਈ। ਮੈਨੂੰ ਉਸੇ ਵੇਲੇ ਜਿਹੜੇ ਉੱਥੇ ਦੇ ਡਾਕਟਰ ਸੀ, ਉਹਨਾਂ ਨੇ ਫੜਿਆ ਤੇ ਉਹ ਮੈਨੂੰ ਅੰਦਰ ਲੈ ਕੇ ਗਏ। ਮੇਰੇ ਤੋਂ ਸਹਿ ਨਾ ਹੋਇਆ ਉਹਦਾ ਦੁੱਖ। ਮੈਨੂੰ ਯਾਦ ਆ ਉਹ ਦੁੱਖ ਇੰਨਾ ਉਹਦਾ ਬਿਲੀ ਪਾ ਪੜਾਟ ਸੀਗਾ। ਮੈਨੂੰ ਉਹਨਾਂ ਨੇ ਪਾਣੀ ਪੂਣੀ ਪਿਲਾਇਆ ਤੇ ਪਹਿਲੇ ਦਿਨ ਮੈਂ ਉੱਥੇ ਸੇਵਾ ਲਈ, ਫ੍ਰੀ ਸੇਵਾ ਲਈ, ਪੈਸੇ ਲੈ ਕੇ ਨਹੀਂ, ਫ੍ਰੀ ਸੇਵਾ ਲਈ, ਕਿਉਂਕਿ ਇੱਥੇ ਇੰਗਲੈਂਡ ਵਿੱਚ ਵੀ ਮੈਂ ਇੱਦਾਂ ਦੇ ਰੋਗੀਆਂ ਦੇ ਕੋਲ ਜਾਂਦੀ ਸੀ, ਯੂਜ਼ ਟੂ ਸੀ, ਪਰ ਉਹ ਜਿਹੜਾ ਦੇਖਿਆ, ਉਹ ਪਹਿਲੀ ਵਾਰੀ ਏਡਾ ਦੁਖੀ ਦੇਖਿਆ ਮੈਂ ਇੱਦਾਂ। ਫਿਰ ਮੈਂ ਠੀਕ, ਮੈਂ ਕਿਹਾ ਨਹੀਂ, ਮੈਂ ਇਹਨਾਂ ਕੋਲ ਜਾਣਾ ਆ, ਕਿਉਂਕਿ ਇਹਨਾਂ ਨੂੰ ਜਾ ਕੇ ਦੇਖ ਕੇ ਰੱਬ ਚੇਤੇ ਆ। ਜੋ ਮੈਂ ਤੁਹਾਨੂੰ ਸੁਣਾ ਰਹੀ ਹਾਂ ਨਾ, ਇਹ ਉਹਨਾਂ ਦੇ ਉੱਤੇ ਬੀਤਦਾ ਸੀਗਾ, ਅੱਖੀਂ ਦੇਖਿਆ ਮੈਂ। ਉਹੀ ਗੱਲਾਂ ਕਰਦੀ ਹਾਂ। ਕਲੀਸਿਆ ਜੀ, ਮੇਰੇ ਪਿਆਰਿਓ, ਮੇਰੇ ਪਿਆਰੇ ਬੱਚਿਓ, ਮੈਂ ਹੱਥ ਜੋੜਦੀ, ਬਸ ਸਮਝ ਜਾਓ, ਇਸ ਬਿਪਤਾ ਤੋਂ ਬਚਣ ਦੇ ਲਈ ਆਖੇ ਲੱਗੋ ਪਰਮੇਸ਼ਰ ਦੇ।
ਹਾਲੇਲੂਇਆ। ਯੈਸ, ਹਾਲੇਲੂਇਆ।
ਮੈਂ ਉਹ ਵਾਰਤਾ ਇਹਦੇ ਨਾਲ ਢੁਕਦੀ ਆ, ਉਹ ਇਹ ਝੂਠ ਨਹੀਂ,
ਸਹੀ ਪਾਸਟਰ ਜੀ।
ਸੱਚਾ ਪੂਰਾ। ਉਹ ਰੱਬਾ, ਉਹਦੀ ਹਾਲਤ ਨੂੰ ਮੈਂ ਪਹਿਲੇ ਕਮਰੇ ਨੂੰ ਜਦੋਂ ਮੈਂ ਵੜੀ ਆ ਸਾਹਮਣੇ, ਉਹ ਮੇਰਾ ਦਿਮਾਗ ਚਕਰਾ ਗਿਆ। ਤਕਰੀਬਨ ਮੇਰੀ ਉਦੋਂ 28, 29, 30 ਸਾਲ ਦੀ ਉਮਰ ਹੋਊਗੀ ਕਿ ਐਡਾ ਕਹਿਰ, ਐਡਾ ਦੁੱਖ, ਤੇ ਉਹ ਬੌਣੇ ਕੱਦ ਤੇ ਉਹ ਗਾਂਹ ਵਧਿਆ ਨਹੀਂ ਸੀਗਾ ਐਡਾ, ਉਦਾਂ ਏਦਾਂ ਸੀਗਾ ਸਰੀਰ ਉਹਦਾ ਮੋਟਾ ਜਿਹਾ, ਉਦਾਂ ਬਾਹਲਾ ਵੀ ਨਹੀਂ ਮੋਟਾ, ਤੇ ਬਸ ਬਿਲਕੁਲ ਨਿਆਣਾ ਜਿਹਾ ਦੇਖਣ ਨੂੰ। ਤਾਂ ਉਹਦੀ ਕਹਿੰਦੇ ਸੀ 35 ਸਾਲ ਲਿਖਿਆ ਸੀਗਾ, 35 ਸਾਲ ਇਹਦੀ ਉਮਰ ਹੋ ਗਈ।
ਓ।
ਤੇ ਉਹਦਾ ਏਦਾਂ ਅੜਾਟ ਪੈ ਰਿਹਾ ਸੀ, ਆ ਆ ਆ ਆ, ਓ ਹੋ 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 ਹੋ, ਉਹ ਮੇਰੀ ਅੱਖਾਂ ਦੇ ਸਾਹਮਣੇ, ਮੇਰੇ ਪਿਆਰੇ ਬੱਚਿਓ, ਰੱਬ ਦਿਓ ਦਾਸੋ, ਰੱਬ ਦਿਓ ਬੱਚਿਓ, ਉਹ ਮੇਰੀ ਅੱਖਾਂ ਦੇ ਸਾਹਮਣੇ ਜਦੋਂ ਸਾਡੇ ਇਦਾਂ ਦੇ ਆਉਣਗੇ, ਸਾਡੇ ਪਾਪ ਅੰਦਰ ਰਹਿ ਕਿੱਦਾਂ ਜਾਊਗਾ? ਉਹ ਤੇ ਚੀਕਾਂ ਮਾਰ ਕੇ ਸਾਡੇ ਅੰਦਰੋਂ ਭੱਜਣਗੇ।
ਸਹੀ ਗੱਲ ਪਾਸਟਰ ਜੀ। ਹਾਲੇਲੂਇਆ।
ਸਾਡੇ ਮਾਪੇ ਸਾਨੂੰ ਆਪਣੀ ਜਾਨ ਨਾਲੋਂ ਪਿਆਰੇ ਲੱਗਣਗੇ।
ਸਹੀ ਪਾਸਟਰ ਜੀ।
ਸਾਨੂੰ ਪਤਾ ਹੋਊ ਕਿ ਦਰਵਾਜ਼ਾ ਸਾਡਾ ਦਰਗਾਹ ਨੂੰ ਜਾਣ ਦਾ ਸਾਡਾ ਮਾਪੇ ਆ, ਜਿਹਦੇ ਵਿੱਚ ਦੀ ਅਸੀਂ ਲੰਘਣਾ ਆ। ਜੇ ਅਸੀਂ ਮਾਪੇ ਨੂੰ ਧੱਕਾ ਦਿੱਤਾ ਘਰੋਂ, ਮਾਪੇ ਦੀ ਸੇਵਾ ਨਾ ਕੀਤੀ, ਮਾਪੇ ਨੂੰ ਕੁੱਤਿਆਂ ਦੀ ਤਰ੍ਹਾਂ ਬੁਲਾਇਆ ਨਾ ਬਹੂ ਬਹੂ ਕਰਕੇ, ਤੇ ਉਹ ਦਰਵਾਜ਼ਾ ਜਿਹੜਾ ਆ, ਉਹ ਮਾਪੇ ਵਾਲਾ ਦਰਵਾਜ਼ਾ ਬੰਦ ਹੋ ਜਾਣਾ ਆ, ਤੇ ਅਸੀਂ ਦਰਗਾਹ ਨੂੰ ਨਹੀਂ, ਉਹ ਸਾਨੂੰ ਪਰਮੇਸ਼ਰ ਨੇ ਕਦੀ ਵੀ ਲੰਘਾਉਣਾ, ਕਦੀ ਨਹੀਂ ਲੰਘਾਉਣਾ।
ਅਫਸੀਆ 6 ਦੇ ਵਿੱਚ ਵੀ ਪੜ੍ਹੋ ਕਿ ਪਹਿਲਾ ਹੁਕਮ, ਪਰਮੇਸ਼ਰ ਕਹਿੰਦਾ ਪਹਿਲਾ ਹੁਕਮ ਅਫਸੀਆ 6 'ਚ, ਪਹਿਲਾ ਹੁਕਮ ਮੇਰਾ ਇਹ ਆ ਕਿ ਆਪਣੇ ਮਾਂ ਪਿਓ ਦੀ ਸੇਵਾ ਕਰੋ ਤਾਂ ਕਿ ਤੁਹਾਡੇ ਜ਼ਿੰਦਗੀ ਦੇ ਦਿਨ ਲੰਮੇ ਹੋਣ।
ਹੋਣਗੇ।
ਪਹਿਲਾ ਹੁਕਮ, ਕਿਉਂਕਿ ਮਾਂ ਪਿਓ ਦੇ ਵਿੱਚ ਦੀ ਪਰਮੇਸ਼ਰ ਨੇ ਤੁਹਾਨੂੰ ਦੁਨੀਆ ਉੱਤੇ ਲਿਆਂਦਾ। ਉਹ ਪਰਮੇਸ਼ਰ ਹੀ ਸੀ ਜਿਹਨੇ ਤੁਹਾਨੂੰ, ਮਾਂ ਪਿਓ ਭੁੱਖੇ ਰਹੇ ਤੇ ਉਹਨੇ ਪਾਲਿਆ, ਉਹਨਾਂ ਨੇ ਪਾਲਿਆ ਮਾਂ ਪਿਓ ਨੇ, ਉਹਦੇ ਵਿੱਚ ਪਰਮੇਸ਼ਰ ਹੀ ਸੀ। ਤੇ ਉਸੇ ਮਾਂ ਪਿਓ ਨੂੰ ਤੁਸੀਂ ਅੱਜ ਆਪਣੀ ਕੋਠੀ ਬਣਾਤੀ। ਅੱਜ ਘਰੋਂ ਕਿੱਦਾਂ ਸੁਣਦੇ ਆ ਜਿਹਨਾਂ ਲੋਕਾਂ ਦੇ ਕਿ ਇਦਾਂ ਮਾਂ ਪਿਓ ਰੁਲਦੇ ਤੇ ਬੱਚੇ ਨੌਜਵਾਨ ਤੇ ਤੀਵੀਆਂ ਲੈ ਕੇ ਅਲੱਗ ਹੋਏ ਆ ਤੇ ਆਪਣੇ ਮਾਂ ਪਿਓ ਨੂੰ ਧੱਕਾ ਦੇ ਕੇ ਪਰੇ ਕੱਢਿਆ ਕੱਲਿਆਂ ਨੂੰ। ਬਹੁਤ ਵਿਚਾਰੀਆਂ ਮਾਵਾਂ ਕੱਲੀਆਂ ਆ, ਬਹੁਤ ਬਜ਼ੁਰਗ ਜਿਹੜੇ ਰੁਲਦੇ ਫਿਰਦੇ ਆ। ਤਾਂ ਹੀ ਤਾਂ ਕਰਕੇ ਗੈਸਟ ਹਾਊਸ 'ਚ ਕੀ ਉਹਨਾਂ ਨੂੰ ਕਹਿੰਦੇ ਆ, Care home ਇੰਨੇ ਬਣੇ ਆ, ਕੇਅਰ ਹੋਮ ਬਣੇ ਆ।
Care home.
ਬਾਹਰ ਦੇ ਅੰਗਰੇਜ਼ ਲੋਕ ਕੇਅਰ ਹੋਮਾਂ ਨੂੰ ਪੈਸਾ ਦਿੰਦੇ ਆ ਤੇ ਉਹਨਾਂ ਦੀ ਸੰਭਾਲ ਕਰਦੇ ਆ। ਪੈਸਾ ਜਿਹੜਾ ਬਜ਼ੁਰਗਾਂ ਨੂੰ ਦੇਣਾ ਸੀ, ਉਹ ਕੇਅਰ ਹੋਮ ਤੇ ਕੰਮ ਕਰਨ ਵਾਲਿਆਂ ਨੂੰ ਦਿੰਦੇ ਆ, ਇਹਨਾਂ ਦੀ ਸੇਵਾ ਕਰੋ। ਔਰ ਮਾਂ ਔਰ ਬੱਚਿਆਂ ਨੂੰ ਨਹੀਂ ਪਤਾ ਕਿ ਅਸੀਂ ਆਪਣੇ ਫੁੱਲ ਬੂਟੇ ਨੂੰ ਪੱਟ ਸਿੱਟਿਆ, ਬਾਗ ਪੱਟ ਸਿੱਟਿਆ, ਅਦਨ ਦਾ ਬਾਗ ਗਵਾ ਦਿੱਤਾ। ਅਦਨ ਦੇ ਬਾਗ ਨੂੰ ਅਸੀਂ ਅੱਗ ਲਾ ਦਿੱਤੀ ਹੈ। ਅਦਨ ਦੇ ਬਾਗ ਦੀ ਅਸੀਂ ਸੁਆਹ ਬਣਾ ਦਿੱਤੀ ਹੈ। ਨਹੀਂ ਦਿਸਦਾ, ਨਹੀਂ ਦਿਸਦਾ ਅੱਜ ਦੇ ਬੱਚਿਆਂ ਨੂੰ, ਜਿਹੜੇ ਅੱਜ ਦੇ ਹੋਣ ਜਾਂ ਪਿਛਲੇ ਕਿਹੜੇ ਵੀ ਹੋਣ।
ਜੀ ਪਾਸਟਰ।
ਕਿਉਂਕਿ ਉਹ ਦਰਿੰਦੇ ਉਹਨਾਂ ਦੇ ਅੰਦਰੋਂ ਸਾਰਾ ਕੁਝ ਹੀ ਖਾਈ ਜਾਂਦੇ।
ਖਾਈ ਜਾਂਦੇ।
ਉਹ ਅੰਨੇ ਹੋ ਚੁੱਕੇ ਕਿ ਮਾਂ ਪਿਓ ਸਾਡਾ ਦਰਵਾਜ਼ਾ ਆ।
ਜੀ ਪਾਸਟਰ ਜੀ।
ਤੇ ਜਦੋਂ ਹੀ ਮੈਂ ਉਹ ਇਹਦੇ ਨਾਲ ਮੈਨੂੰ ਚੇਤਾ ਉੱਥੇ ਦਾ ਅਮਰੀਕਾ ਦਾ ਆ ਗਿਆ।
ਜੀ ਪਾਸਟਰ ਜੀ।
ਕਿ ਜਦੋਂ ਹੀ ਮੈਂ ਦੇਖਿਆ
ਜੀ ਪਾਸਟਰ ਜੀ।
ਤੇ ਫਿਰ ਜਦੋਂ ਮੈਨੂੰ ਪਾਣੀ ਪੂਣੀ ਪਿਲਾਇਆ, ਮੈਂ ਆਪਣੇ ਆਪ ਨੂੰ ਜਿਗਰੇ ਦੇ ਵਿੱਚ ਲਿਆਂਦਾ, ਆਪਣੇ ਆਪ ਨੂੰ ਗੁਰਬਾਣੀ ਵੱਲ ਲਿਆਂਦਾ ਤੇ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਕਿਉਂਕਿ ਮੈਂ ਗੁਰਬਾਣੀ ਪੜ੍ਹਦੀ ਸੀ।
ਜੀ ਪਾਸਟਰ।
ਮੈਂ ਤਾਂ ਪ੍ਰਭੂ ਵਿੱਚ ਆਇਆ ਮੈਨੂੰ 7 ਕੁ ਸਾਲ, 8 ਕੁ ਸਾਲ ਹੀ ਹੋਏ।
ਜੀ ਪਾਸਟਰ।
ਤੇ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਤੇ ਨਾਨਕ ਜਿਉ ਮਥਨ ਮਧਾਣੀਆਂ ਤਿਉ ਮੱਥੇ ਧਰਮ ਰਾਏ, ਅਨਕਾਏ ਰਾਤੜਿਆ ਵਾਟ ਦਹੇਲੀ ਰਾਮ, ਪਾਪ ਕਮਾਵਦਿਆ ਤਰ ਕੋਈ ਨਾ ਬੇਲੀ ਰਾਮ। ਤੋ ਉਹ ਜਦੋਂ ਗੁਰਬਾਣੀ ਨੂੰ ਚਿੱਤ ਕੀਤਾ ਵੀ ਆਪਣੇ ਕਰਮਾਂ ਦਾ ਫਲ ਭੋਗਦੇ ਆ। ਹੁਣ ਇਦਾਂ ਸਾਡਾ ਰੋਇਆ ਤੜਫਿਆ ਕੁਝ ਨਹੀਂ ਕਰ ਸਕਦਾ। ਅਸੀਂ ਤੇ ਇਹਨਾਂ ਨੂੰ ਦੇਖ ਕੇ ਆਪਣੇ ਆਪ ਨੂੰ ਸੁਧਾਰਨਾ ਆ। ਅਸੀਂ ਤਾਂ ਕੁਝ ਕਰ ਨਹੀਂ ਸਕਦੇ ਇਹਨਾਂ ਲਈ। ਅਸੀਂ ਤੇ ਸਿਰਫ ਇਹਨਾਂ ਨੂੰ ਦੇਖ ਕੇ ਆਪਣੇ ਆਪ ਨੂੰ ਸੁਧਾਰਨਾ ਆ।
ਯੈਸ, ਹਾਲੇਲੂਇਆ।
ਤੇ ਜਿਗਰਾ ਕੀਤਾ, ਪਾਣੀ ਪੀਤਾ, ਫਿਰ ਉਹਨਾਂ ਮੈਨੂੰ ਚਾਹ ਦਾ ਕੱਪ ਦਿੱਤਾ। ਉਸ ਤੋਂ ਗਾਂਹ ਫਿਰ ਮੈਨੂੰ ਸਾਰੇ ਕਮਰੇ ਉਹਨਾਂ ਦੇ ਕਾਫੀ ਸੀਗੇ, ਫਿਰ ਇੱਕ ਕਮਰੇ ਦੇ ਵਿੱਚ ਲੈ ਕੇ ਗਏ ਜਿੱਥੇ ਇਹ ਦੋ ਤਿੰਨ ਇੱਕ ਬੰਨੇ ਤੋਂ ਕੱਲੇ ਕੱਲੇ ਪਾਗਲ ਸੀਗੇ। ਓ ਹੋ ਹੋ, ਉਹ ਕਦੀ ਹੱਸੀ ਜਾਂਦੇ, ਕਦੀ ਰੋਈ ਜਾਂਦੇ, ਕਦੀ ਆਪਣੇ ਵਾਲ ਪੱਟੀ ਜਾਂਦੇ, ਕਦੀ ਕੁਝ ਕਰਦੇ, ਕਦੀ ਕੁਝ ਕਰਦੇ। ਫੇਰ ਇੱਕ ਕਮਰੇ ਨੂੰ, ਤੀਜੇ ਚੌਥੇ ਨੂੰ ਮੈਨੂੰ ਲੈ ਕੇ ਗਏ ਜਿੱਥੇ ਇੰਜੀਨੀਅਰ, ਸਾਰੇ ਇੰਜੀਨੀਅਰ ਬਹੁਤ ਪੜ੍ਹੇ ਕਿਤੇ। ਫੇਰ ਦੂਜੇ ਕਮਰੇ ਨੂੰ ਲੈ ਕੇ ਗਏ, ਉੱਥੇ ਤਿੰਨ ਵਕੀਲ ਆ।
Oh.
ਫੇਰ ਇੱਕ ਕਮਰੇ ਨੂੰ ਲੈ ਕੇ ਗਏ ਕਿ ਉੱਥੇ ਚਾਰ ਪੰਜ ਡਾਕਟਰ ਆ।
Oh.
ਓ ਹੋ ਹੋ ਹੋ, ਜਿਹੜੇ ਬਹੁਤ ਜ਼ਿਆਦਾ ਪੜ੍ਹੇ ਹੋਏ ਆ। ਤੇ ਮੈਂ ਤਾਂ ਉਸ ਵੇਲੇ ਗੁਰਬਾਣੀ ਜਾਣਦੀ ਸੀ ਤੇ ਗੁਰਬਾਣੀ ਦੀਆਂ ਤੁਕਾਂ ਮੈਂ ਆਪਣੇ ਤੇ ਬੋਲਦੀ ਸੀ ਵੀ ਜੇਤਾ ਪੜਿਆ ਤੇਤਾ ਕੜਿਆ, ਬਹੁ ਤੀਰਥ ਭਵਿਆ ਤੇਤੋ ਲਵਿਆ, ਬਹੁ ਭੇਖ ਕੀਆ ਦੋਹੀ ਦੁਖ ਦਿਆ, ਸੋ ਵੇ ਜੀਆ ਆਪਣਾ ਕੀਆ, ਆਪਣਾ ਕੀਤਾ ਹੁਣ ਭੋਗ।
Yes.
ਕਿੱਥੇ ਨਹੀਂ ਲਿਖਿਆ। ਤੇ ਇੱਥੇ ਬਚਨ ਵਿੱਚ ਪਰਮੇਸ਼ਰ ਇਹੀ ਦੁਹਾਈ ਦਿੰਦਾ ਹੈ, ਕਿਉਂਕਿ ਪਰ ਇਹ ਬਚਨ ਜਿੰਦਾ ਬਚਨ ਆ।
Yes, hallelujah.
ਇਹ ਜਿੰਦਾ ਬਚਨ ਆ ਜਿਹੜਾ ਬਾਈਬਲ ਦੇ ਅੰਦਰ ਆ, ਇਹ ਜਿੰਦਾ ਬਚਨ ਆ। ਇਹ ਬਚਨ ਬੋਲੋ ਤੇ ਅੱਜ ਲੋਕਾਂ ਦੇ ਭੂਤ ਚੀਕਾਂ ਮਾਰ ਕੇ ਨਿਕਲਦੇ ਹੋ।
Yes. Yes.
ਇਹ ਬਚਨ ਬੋਲੋ, ਕਹਿੰਦੇ ਨਹੀਂ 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 ਨਹੀਂ, ਯਿਸੂ ਦਾ ਨਾਂ ਨਾ ਲਿਓ। ਕਿਉਂ ਕਿ ਯਿਸੂ ਜਿੰਦਾ ਪਰਮੇਸ਼ਰ ਆ।
ਜਿੰਦਾ ਪਰਮੇਸ਼ਰ। ਹਾਲੇਲੂਇਆ।
ਹੋਰ ਨਾਂ ਜਿਹਦਾ ਮਰਜ਼ੀ ਲੈ ਦੋ, ਕੋਈ ਫਰਕ ਨਹੀਂ ਪੈਂਦਾ, ਪਰ ਯਿਸੂ ਦਾ ਨਾਂ ਨਾ ਲਿਓ। ਕਿਉਂ?
Hallelujah.
ਯਿਸੂ ਜਿੰਦਾ ਪਰਮੇਸ਼ਰ ਆ।
Yes.
ਤੇ ਉੱਥੇ ਮੈਨੂੰ ਉਸ ਵੇਲੇ ਕੋਈ ਯਿਸੂ ਦੇ ਬਾਰੇ ਗਿਆਨ ਨਹੀਂ ਸੀਗਾ ਉਹਨਾਂ ਦਿਨਾਂ 'ਚ, ਤਾਂ ਕਿ ਮੈਂ ਉਹਨਾਂ ਤੇ ਪ੍ਰਾਰਥਨਾ ਕਰ ਸਕਦੀ। ਮੇਰੇ ਕੋਲ ਕੋਈ ਹਥਿਆਰ ਨਹੀਂ ਸੀਗਾ। ਪ੍ਰਾਰਥਨਾ ਕਰਦੇ ਸੀਗੇ, ਪਰ ਉਸ ਪ੍ਰਾਰਥਨਾ ਦਾ ਕੋਈ ਫਲੀਭੂਤ ਫਲ ਨਹੀਂ ਮਿਲਦਾ ਸੀ ਇਦਾਂ ਦੇ ਰੋਗੀਆਂ ਨੂੰ, ਕੋਈ ਨਹੀਂ। ਇੱਥੇ ਪ੍ਰਾਰਥਨਾ ਕੀਤੀ ਜਾਵੇ ਤਾਂ ਫਲ ਮਿਲਦਾ ਆ। ਭਾਵੇਂ ਪਰਮੇਸ਼ਰ ਕਹਿੰਦਾ, ਭਾਵੇਂ ਕਿਰਮਚ ਵਰਗੇ ਪਾਪ ਹੋਣ ਤੇਰੇ, ਯਿਸੂ ਨੇ ਧੋਤੇ ਆ ਤੇ ਯਿਸੂ ਧੋਊਗਾ ਬਥੇਰੇ।
Yes. ਹਾਲੇਲੂਇਆ।
ਇਹਨਾਂ ਗੱਲਾਂ ਨੂੰ ਸੁਣ ਕੇ ਸੁਧਰ ਜਾਓ ਨਾ, ਪਰਤਾ ਖਾ ਜਾਓ।
Yes.
ਜਿੱਦਾਂ ਇੱਕ ਪੇ ਨੂੰ ਪੁੱਤਰ ਜਿਹੜਾ ਸੀ ਉਸ ਦਰਿਆ 'ਚ ਡੋਬਣ ਦੇ ਲਈ ਧੱਕਾ ਦੇਣ ਗਿਆ, ਤੇ ਜਦੋਂ ਧੱਕਾ ਦੇ ਕੇ ਜਿੱਥੇ ਕੁ ਪਹੁੰਚਿਆ ਤੇ ਉਹ ਕਹਿੰਦਾ, ਪੁੱਤਰ ਮੈਨੂੰ ਇੱਥੇ ਨਾ ਸੁੱਟੀ, ਮੈਨੂੰ ਥੋੜਾ ਜਿਹਾ ਅੱਗੇ ਲੈ ਜਾ, ਕਿਉਂ ਇੱਥੇ ਮੈਂ ਆਪਣਾ ਪੇ ਸੁੱਟਿਆ ਸੀ।
ਡੋਬਣ ਚੱਲਿਆ। ਮੈਨੂੰ ਅੱਗੇ ਰੋੜ। ਹਾਲੇਲੂਇਆ।
ਤੇ ਉਹਨੂੰ ਆ ਗਈ ਸੋਝੀ, ਉਹਦੇ ਨੂੰਹ ਪੁੱਤ ਨੂੰ ਸੋਝੀ ਆ ਗਈ।
ਆ। ਹਾਂ।
ਤੇ ਉਹ ਕਹਿੰਦਾ ਇਦਾਂ ਹੁੰਦੀ ਆ ਕਿ ਮੇਰਾ ਪੁੱਤ ਮੈਨੂੰ ਫੇਰ ਉਹ ਵੀ ਸਿੱਟੂ? ਕਹਿੰਦਾ ਜ਼ਰੂਰ, ਕਿਉਂਕਿ ਇਹੀ ਕੰਮ ਚੱਲਦਾ ਹੈ, ਲੈਣੇ ਦੀਆਂ ਦੇਣੀਆਂ ਤੇ ਦੇਣੇ ਦੀਆਂ ਲੈਣੀਆਂ ਇਦਾਂ ਹੀ ਹੁੰਦੀਆਂ।
ਹਮ। ਹਮ। ਏਦਾਂ ਹੀ ਹੁੰਦਾ।
ਤੇ ਜਦੋਂ ਇਹ ਗੱਲ ਸੁਣੀ, ਉਹਦੇ ਕਪਾਟ ਖੁੱਲ ਗਏ, ਜਿੱਦਾਂ ਅੱਜ ਆਪਾਂ ਆ ਗੱਲਾਂ ਸੁਣਾ ਰਹੇ ਆ।
ਹਾਂਜੀ।
ਇਹ ਗੱਲਾਂ ਨਹੀਂ ਸੁਣਾਂਗੇ ਤੇ ਅਸੀਂ।